ਧੰਨ ਧੰਨ ਬਾਬਾ ਦੀਪ ਸਿੰਘ ਜੀ, ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਨੂੰ ਕੋਟ ਕੋਟ ਪ੍ਰਣਾਮ। ਉਹਨਾਂ ਦੇ ਜਨਮ ਦਿਹਾੜੇ ਤੇ ਆਪ ਸਰਬੱਤ ਸੰਗਤ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਵਾਹਿਗੁਰੂ ਮਿਹਰ ਕਰੇ, ਬਾਬਾ ਜੀ ਸਾਡੇ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਆਪਣੀ ਕਿਰਪਾ ਬਣਾਈ ਰੱਖਣ। ਆਓ ਰਲ ਕੇ ਅਰਦਾਸ ਕਰੀਏ ਸਰਬੱਤ ਦੇ ਭਲੇ ਦੀ, ਸਰਬੱਤ ਦਾ ਭਲਾ ਮੰਗੀਏ। ਸਾਰੀ ਸ੍ਰਿਸ਼ਟੀ ਦੇ ਵਿੱਚ ਕੋਈ ਦੁਖੀ ਨਾ ਹੋਵੇ, ਸਰਬੱਤ ਦਾ ਭਲਾ ਮੰਗੀਏ। ਦਵੈਸ਼ ਈਰਖਾ ਤੋਂ ਦੂਰ ਰਹੀਏ, ਪੰਜਾਂ ਵਿਕਾਰਾਂ ਤੋਂ ਸਾਨੂੰ ਬਾਬਾ ਜੀ ਬਚਾ ਕੇ ਰੱਖਿਓ, ਚੜ੍ਹਦੀਆਂ ਕਲਾਂ ਬਖਸ਼ੋ, ਆਪਣੇ ਨਾਮ ਦੀ ਦਾਤ ਬਖਸ਼ੋ, ਹਿਰਦੇ ਵਿੱਚ ਨਾਮ ਦੀ ਜੋਤ ਜਗਾ ਦਿਓ, ਮਿਹਰ ਕਰੋ, ਦਇਆ ਕਰੋ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਦੁਹੂੰ ਕੇਰ ਬਲਵਾਰ, ਉਤਰ ਗਏ ਸਿਰ ਦੁਹੂੰ ਕੇ, ਪਰੇ ਪਰਸ ਇਕ ਸਾਰ। ਲੜਦਿਆਂ ਲੜਦਿਆਂ ਸਾਂਝਾ ਵਾਰ ਚੱਲਿਆ, ਦੋਵਾਂ ਸੂਰਿਆਂ ਦੇ ਸਿਰ ਤੇ ਧੜ ਜੁਦਾ ਜੁਦਾ ਹੋਏ ਪਏ ਨੇ। ਢਿਗਤੈ ਏਕ ਸਿੰਘ ਪਿਖ ਕਹਿਓ, ਪਰਨ ਤੁਹਾਰ ਦੀਪ ਸਿੰਘ ਰਹਿਓ। ਗੁਰਪੁਰ ਜਾਏ ਸੀਸ ਮੈਂ ਦੇਹੋਂ, ਸੋ ਤੋ ਦੋਏ ਕੋਸ ਇਸ ਥੈਹੋਂ। ਬਾਬਾ ਦੀਪ ਸਿੰਘ, ਹੋਣੀ ਦੇ ਅੱਗੇ ਕਿਸੇ ਦਾ ਪਰਨ ਨਹੀਂ ਟਿਕਦਾ। ਤੂੰ ਆਖਿਆ ਸੀ ਅਰਦਾਸ ਕਰਦਿਆਂ ਮੈਂ ਸਿਰ ਹਰਮੰਦਰ ਚੜ੍ਹਾਉਣਾ ਹੈ। ਇੱਥੋਂ ਕੁਝ ਕੋਹਾਂ ਦੀ ਦੂਰੀ ਤੇ ਹਰਮੰਦਰ ਰਹਿ ਗਿਆ। ਵੇਖ ਲਾ, ਮੌਤ ਨੇ ਤੇਰੀ ਇੱਕ ਨਹੀਂ ਚੱਲਣ ਦਿੱਤੀ, ਪਰ ਅੱਜ ਚੱਲੇਗੀ। ਇੱਥੇ ਹੋਣੀ ਦੇ ਖਸਮ ਦੀ ਬਖਸ਼ਿਸ਼ ਹੋਈ ਹੈ ਬਾਬਾ ਦੀਪ ਸਿੰਘ ਨੂੰ, ਜਿਹਦਾ ਨਾਂ ਗੁਰੂ ਗੋਬਿੰਦ ਸਿੰਘ ਹੈ।
ਸੁਣ ਨੀਲੇ ਦੇ ਅਸਵਾਰ ਬਾਬਾ, ਤੇਰੇ ਸਿੰਘ ਖਜ਼ਾਨਾ ਪਾਰ ਬਾਬਾ। ਤੂੰ ਆਪੇ ਹੀ ਬਣਵਾਉਣਾ ਏ ਤੇ ਆਪੇ ਕਰੇ ਖੁਆਰ।
ਇਤਿਹਾਸ ਦੇ ਵਿੱਚ ਲਿਖਿਆ ਹੈ, ਸੁਣ ਸਿੰਘ ਜੀ ਨਿਜ ਪਰਨ ਸੰਭਾਰਾ, ਨਿਜ ਸਿਰ ਬਾਮ ਹਾਥ ਨਿਜ ਧਾਰਾ, ਦਾਹਿਨੇ ਹਾਥ ਤੇਗ ਖਰ ਧਾਰਾ, ਵਜਨ ਜਾਹੇ ਥਾ ਸੇਰ 18।
ਤੂੰ ਆਖਿਆ ਸਾਨੂੰ ਭਾਵੇਂ ਤੇਰੀ ਸ਼ਰਨ ਵਿੱਚ ਅੱਗੇ ਜੋ ਕਈ ਹਜ਼ਾਰ ਬਾਬਾ। ਤੇਰੀ ਰਹਿਮਤ ਰਿਹਾ ਏ ਉਹਨਾਂ ਉਜੜਿਆਂ ਤੇ ਤੂੰ ਨਾ ਵਸਿਆ ਮੈਨੂੰ ਚੜ੍ਹਦੀ ਕਲਾ ਰੱਖਿਆ ਤੇਰੇ ਬੱਬੂ ਹੋਣੀ ਕਮਰ ਕੱਸਿਆ।
ਧੜ ਉੱਠਿਆ, ਖੱਬੇ ਹੱਥ ਸੀਸ ਲੈ ਲਿਆ, ਸੱਜੇ ਹੱਥ 18 ਸੇਰ ਦਾ ਖੰਡਾ ਲੈ ਕੇ 75 ਵਰਿਆਂ ਦਾ ਬੁੱਢਾ ਮੈਦਾਨੇ ਜੰਗ ਵਿੱਚ ਜਦੋਂ ਖੰਡਾ ਵਾਹੁੰਦਾ ਹਰਿਮੰਦਰ ਵੱਲ ਵਧਿਆ, ਦੌੜ ਪਏ ਪਠਾਣ। ਜਰਨੈਲ ਰੋਕ ਰੋਕ ਕੇ ਪੁੱਛਦੇ ਨੇ, ਲੂਣ ਖਾਂਦੇ ਹੋ ਮੁਗਲੀਆ ਸਲਤਨਤ ਦਾ, ਪਠਾਣਾਂ ਦਾ, ਲਾਹੌਰ ਦਰਬਾਰ ਦਾ, ਕਿਉਂ ਨਮਕ ਹਰਾਮੀ ਬਣਦੇ ਹੋ? ਲੜੋ ਸਿੰਘਾਂ ਨਾਲ। ਤੇ ਪਠਾਣ ਨਾਲੇ ਪਿੱਛੇ ਨੂੰ ਵੇਂਹਦੇ ਨੇ ਤੇ ਨਾਲੇ ਉੱਚੀ ਉੱਚੀ ਆਂਹਦੇ ਨੇ, ਖਾਨ ਸਾਹਿਬ, ਸੂਰਿਆਂ ਨਾਲ ਜੰਗ ਲੜ ਸਕਦੇ ਆਂ, ਸਿੰਘਾਂ ਨਾਲ ਜੰਗ ਲੜ ਸਕਦੇ ਆਂ, ਆ ਮੋਇਆਂ ਨਾਲ ਜੰਗ ਕਿੱਦਾਂ ਲੜੀਦੀ ਹੈ ਤੇ ਸਾਨੂੰ ਸਿਖਾਇਆ ਹੀ ਨਹੀਂ ਗਿਆ।
ਇਹ ਬਿਨਾਂ ਸਿਰ ਤੋਂ ਲੜਦੇ ਨੇ, ਸਾਨੂੰ ਲੜਨਾ ਨਹੀਂ ਆਉਂਦਾ। ਤਨਖਾਹ ਜਿਉਂਦੇ ਜਾਗਦੇ ਸਿੰਘਾਂ ਨਾਲ ਲੜਨ ਦੀ ਲੈਂਦੇ ਆ, ਮੋਇਆਂ ਨਾਲ ਲੜਨ ਦੀ ਨਹੀਂ ਲੈਂਦੇ। ਪਠਾਣਾਂ ਦੇ ਆਹੂ ਲਾਹੁੰਦਾ ਬਾਬਾ ਦੀਪ ਸਿੰਘ ਤੁਰਿਆ ਗਿਆ, ਹਰਮੰਦਰ ਸਾਹਿਬ ਦੀ ਪਰਕਰਮਾ 'ਚ ਆਇਆ। ਜਿੰਨੇ ਪਠਾਣ ਤਾਇਨਾਤ ਨੇ ਸਾਰਿਆਂ ਦੇ ਸਿਰ ਧੜਾਂ ਨਾਲੋਂ ਲਾਹ ਕੇ ਗੁਰੂ ਰਾਮਦਾਸ ਦੇ ਚਰਨਾਂ 'ਚ ਸੀਸ ਰੱਖ ਕੇ ਦੋਵੇਂ ਹੱਥ ਜੋੜ ਕੇ ਆਖਣ ਲੱਗਾ, ਬਾਪੂ ਸਾਰਾ ਜੀਵਨ ਗੁਰਮਤਿ ਦਾ ਧਾਰਨੀ ਬਣ ਕੇ ਰਿਹਾ ਮੈਂ, ਅੱਜ ਸਮਾਂ ਆਇਆ ਈ ਮੈਨੂੰ ਫਲ ਦੇ, ਮੁਕਤੀ ਬਖਸ਼। ਆ ਛੱਲਾਂ ਸਾਗਰ 'ਚ ਅਭੇਦ ਕਰ ਲੈ, ਆ ਜੋਤ ਆਪਣੇ ਨਿਰਗੁਣ ਸਰੂਪ 'ਚ ਅਭੇਦ ਕਰ ਲੈ। ਤੂੰ ਸ਼ਰਤ ਵੀ ਤੇ ਇਹੀ ਰੱਖੀ ਹੈ ਨਾ, ਜਿਹੜਾ ਸਿਰ ਦਿੰਦਾ ਉਹਨੂੰ ਤੇਰੀ ਗੋਦ ਮਿਲਦੀ ਹੈ। ਇੰਨਾ ਕਹਿ ਕੇ ਸਦਾ ਦੇ ਲਈ ਗੁਰੂ ਰਾਮਦਾਸ ਵਿੱਚ ਇੱਕ ਮਿੱਕ ਹੋ ਗਿਆ ਬਾਬਾ। ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋਹੋ ਸਭਨਾ ਕੀ ਰੇਣੁਕਾ ਤਉ ਆਓ ਹਮਾਰੇ ਪਾਸ। ਆਂਦੇ।
ਖੁਸ਼ੀਆਂ ਦਾ ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਸ਼ਹੀਦਾਂ ਸਿੰਘਾਂ ਦੇ ਚਰਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।